ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਲੋਕ ਜਿੱਥੇ ਇੱਕ ਪਾਸੇ ਹੜ੍ਹ ਦੀ ਮਾਰ ਦਾ ਸਾਹਮਣਾ ਕਰ ਰਹੇ ਹਨ, ਉੱਥੇ ਹੀ ਦੂਜੇ ਪਾਸੇ ਇੱਥੇ ਕਾਵਾਂ ਵਾਲੀ ਪੱਤਣ ਤੇ ਬੇਵਜ੍ਹਾ ਹੋ ਰਹੀ ਲੋਕਾਂ ਦੀ ਭੀੜ ਤੋਂ ਵੀ ਕਾਫੀ ਪਰੇਸ਼ਾਨ ਹੋ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਆਸ-ਪਾਸ ਦੇ ਇਲਾਕੇ ਦੇ ਬਹੁਤ ਸਾਰੇ ਲੋਕ ਵੱਡੀ ਗਿਣਤੀ ਵਿੱਚ ਦਰਿਆ ਤੇ ਪਾਣੀ ਦੇਖਣ ਲਈ ਆ ਰਹੇ ਹਨ, ਜਿਸ ਨਾਲ ਪਹਿਲਾਂ ਤੋਂ ਹੀ ਤੰਗ ਪੁਲ ਤੇ ਟ੍ਰੈਫਿਕ ਜਾਮ ਹੋ ਜਾਣ ਕਾਰਨ ਇੱਥੋਂ ਲੰਘਣ ਵਾਲਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਕੁਝ ਨੌਜਵਾਨ ਅਤੇ ਬੱਚੇ ਇੱਥੇ ਪੁਲ ਦੀਆਂ ਗਰਿੱਲਾਂ ਨਾਲ ਖੜ ਕੇ ਸੈਲਫੀਆਂ ਵਗੈਰਾ ਵੀ ਲੈਂਦੇ ਹਨ, ਜਿਸ ਕਾਰਨ ਉਹਨਾਂ ਨਾਲ ਕਿਸੇ ਕਿਸਮ ਦਾ ਹਾਦਸਾ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਲੋਕਾਂ ਨੇ ਪੁਲ ਉੱਪਰ ਬੇਵਜ੍ਹਾ ਹੋ ਰਹੀ ਭੀੜ ਨੂੰ ਰੋਕਣ ਦੀ ਮੰਗ ਕੀਤੀ ਹੈ।
ਸਾਡਾ ਇਲਾਕਾ ਤੁਹਾਨੂੰ ਪਤਾ ਹੀ ਹੈ ਸਰ, ਡੁੱਬਿਆ ਪਿਆ ਸਰ, ਅੱਜ 15 ਦਿਨ ਹੋ ਗਏ। ਤੇ ਸਰ, ਇੱਥੇ ਲੋਕ ਜਿਹੜੇ ਉਹਨਾਂ ਰਸ਼ ਖੜਾ, ਬਾਹਰ ਦੇ ਰਸ਼ ਜਿਹੜੇ ਆ ਰਹੇ ਨੇ, ਉਹ ਰਸ਼ ਕਰ ਰਹੇ ਨੇ ਤੇ ਉਹ ਇੱਥੇ ਕੋਈ ਸੈਲਫੀਆਂ ਲੈ ਰਹੇ ਨੇ ਤੇ ਕੋਈ ਪੁਲ ਤੇ ਆਦਾ ਗਰਿੱਲਾਂ ਨਾਲ ਬੱਚੇ ਲਮਕ ਰਹੇ ਨੇ। ਜੇ ਕੋਈ ਜਾਨੀ ਨੁਕਸਾਨ ਹੋ ਗਿਆ ਫਿਰ ਸਰ ਵੀ ਸਾਡੇ ਤੇ ਆ ਗੱਲ ਆਈ ਆਣੀ ਵੀ ਉਹ ਫਲ ਤੇ ਪਾ ਹੀ ਹੋ ਗਿਆ, ਉਹ ਹੋ ਗਿਆ, ਡੁੱਬ ਗਏ ਨੇ। ਪਿਛਲੀ ਵਾਰੀ ਵੀ ਇਸ ਤਰ੍ਹਾਂ ਹੋਇਆ ਸੀਗਾ, ਹਸਤੇ ਦਾ ਮੁੰਡਾ ਹੈਗਾ ਸੀਗਾ, ਇੱਥੇ ਡੁੱਬ ਗਿਆ ਸੀਗਾ। ਤੇ ਆ ਕੇ ਤੇ ਨਾ ਵੇਖਣ, ਪਤਾ ਹੀ ਕਹਿਣਾ ਚਾਹੁੰਦੇ ਆ ਵੀ ਕੋਈ ਅਧਿਕਾਰੀ ਆ ਕੇ ਤੇ ਬਸ ਡਿਊਟੀ ਨਿਭਾਉਣ ਤੋਂ ਆਦਾ ਜਿਹੜੇ ਪਿੱਛੂ ਰਹਿ ਗਏ ਨੇ ਉਹਨਾਂ ਨਾਲ ਆਦਾ ਅੱਗੇ ਨਾ ਜਾਣ ਦੇਣ ਆਪਣੀ ਪੁਲ ਕੋਲ। ਨਹੀਂ ਨਹੀਂ ਨਹੀਂ, ਕੋਈ ਨਹੀਂ ਆ ਰਿਹਾ ਹਾਲੇ ਤੱਕ ਤੇ ਮੈਂ ਵੇਖਿਆ ਹੀ ਨਹੀਂ ਕੋਈ ਇੱਥੇ। ਜਾਂ ਮੈਂ ਇੱਥੇ ਕਹਿਣ ਵਾਸਤੇ ਆਇਆ ਸੀਗਾ ਵੀ ਉਹਨਾਂ ਨੂੰ ਤੁਸੀਂ ਰੋਕੋ ਇੱਥੇ ਜਿਹੜੇ ਜਿੰਨਾ ਰਸ਼ ਪਾ ਰੱਖਾ, ਲੋਕ ਜਿਹੜੇ ਵੇਖਣ ਆ ਰਹੇ ਨੇ, ਵੀ ਉਹਨਾਂ ਨੂੰ ਕਹਿਣ ਵੀ ਪੁਲ ਤੇ ਪਾਣੀ ਨਾ ਵੇਖਣ ਜਾਣ, ਕਿਉਂਕਿ ਪੁਲ ਵੀ ਕੰਡਮ ਹੋ ਗਈ ਹੈ। ਉਹ ਜਾ ਕੇ ਤੇ ਉੱਤੇ ਗਰਿੱਲਾਂ ਦੇ ਸੈਲਫੀਆਂ ਲੈ ਰਹੇ ਨੇ, ਬੱਚੇ ਜਾ ਰਹੇ ਨੇ। ਜੇ ਕੋਈ ਡੁੱਬ ਗਿਆ ਤੇ ਫਿਰ ਕੱਲ ਨੂੰ ਕਹਣਗੇ ਵੀ ਇਸ ਤਰ੍ਹਾਂ ਸਾਡੇ ਐਂ ਹੋ ਗਿਆ, ਉਹ ਹੋ ਗਿਆ, ਫਿਰ ਸਰਕਾਰ ਦੇ ਦੋ ਦੇਣਗੇ। ਤੇ ਸ਼ਾਮ ਨੂੰ ਬਸ ਇੱਥੇ ਰਸ਼ ਬਹੁਤ ਕਾਫੀ ਜ਼ਿਆਦਾ ਹੁੰਦਾ ਹੈ ਜੀ ਇੱਥੇ। ਬਾਹਰ ਦੇ ਜੀ ਜ਼ਿਆਦਾ ਰਸ਼ ਕਰ ਰਹੇ ਨੇ ਜੀ, ਉਹ ਇੱਥੇ ਪਾਣੀ ਵੇਖਣ ਆਉਂਦੇ ਨੇ ਜੀ, ਤਮਾਸ਼ ਬਣਾਇਆ ਹੋਇਆ ਜੀ। ਤੁਸੀਂ ਆ ਕੇ ਪਿੱਛੇ ਵੇਖ ਲਓ, ਪਾਣੀ ਜੋ ਵੇਖਣਾ ਹੈ ਤਾਂ ਬੰਨ ਤੇ ਵੇਖ ਲਓ, ਅੱਗੇ ਨਾ ਜਾਣ, ਬਸ ਪੁਲ ਤੇ ਨਾ ਜਾਣ। ਕੋਈ ਗੌਰ ਹੀ ਨਹੀਂ ਕਰਦਾ। ਜੇ ਕੋਈ ਅਧਿਕਾਰੀ ਨੂੰ ਕਹਿੰਦੇ ਆ, ਜੇ ਕਿਧਰ ਅਸੀਂ ਮੁਲਾਜ਼ਮਾਂ ਨੂੰ ਕਹਿੰਦੇ, ਉਹ ਵੀ ਨਹੀਂ ਕਹਿੰਦੇ ਵੀ ਅਸੀਂ ਆ ਕੇ ਤੇ ਵੀ ਜਾ ਕੇ ਇਹਨਾਂ ਨੂੰ ਵੀ ਕੋਈ ਦੇਨੇ ਡਿਊਟੀ ਤੇ ਜਾਂ ਕਿਹੜਾ ਆਦੀ ਡਿਊਟੀ ਪੂਰੀ ਕਰਨ ਜੇ ਅਧਿਕਾਰੀ ਜ਼ਿਆਦਾ ਨਿਭਾਣ ਤੇ ਉਹਨਾਂ ਨੂੰ ਆ ਰੋਕਣ।
ਇੰਨਾ ਖਤਰਾ ਵੱਧ ਚੁੱਕਿਆ ਹੈ, ਕੋਈ ਐਨਡੀਆਰਐਫ ਦੀ ਟੀਮ ਆਈ ਹੋਵੇ ਜਾਂ ਕੋਈ ਹੋਰ ਆਏ ਹੋਣ ਮਦਦ ਵਾਸਤੇ?
ਐਨਡੀਆਰਐਫ ਵਾਲੇ ਸਰ ਪਿਛਲੀ ਵਾਰ ਆਏ ਸੀਗੇ, ਉਸ ਤੋਂ ਬਾਅਦ 2023 ਦੇ, ਉਸ ਤੋਂ ਬਾਅਦ ਮੈਂ ਤਾਂ ਵੇਖੇ ਨਹੀਂ ਇੱਥੇ ਆਏ ਸੀ। ਉਸ ਤੋਂ ਬਾਅਦ ਨਹੀਂ ਆਏ, ਉਹ ਬਸ ਕਰਕੇ ਗਏ ਚਲੇ ਸੀਗੇ ਵਿਖਾ ਕੇ ਜੀ ਇੱਕ ਦੋ ਘੰਟੇ ਬਸ। ਆਪਣੇ ਜੋ ਮੁਲਾਜ਼ਮ ਇੱਥੇ ਹੈਗੇ ਆ ਜੀ, ਪੁਲਿਸ ਮੁਲਾਜ਼ਮ, ਉਹ ਇੱਥੇ ਪਹਿਲਾਂ ਬਹਿੰਦੇ ਹੁੰਦੇ ਸੀਗੇ। ਹੁਣ ਤਾਂ ਜਦੋਂ ਦੇ ਮੈਂ ਤਾਂ ਵੇਖਿਆ ਪਾਣੀ ਆਇਆ, ਮੈਂ ਤਾਂ ਇਹਨਾਂ ਨੂੰ ਵੇਖਿਆ ਹੀ ਨਹੀਂ ਸੀ। ਪਹਿਲਾਂ ਇੱਥੇ ਆ ਜਾਂਦੇ ਸੀਗੇ ਵੀ ਜੋ ਮੈਂ ਇੱਥੇ ਨਾਕਾ ਲਾ ਖਲੋਂਦੇ ਸੀ, ਜਿਹੜੇ ਮੰਨ ਲੈਣੇ ਤੇ ਆ ਕੇ ਉਹਨਾਂ ਰੋਕ ਲੈਂਦੇ ਸੀਗੇ, ਤੁਸੀਂ ਆਦਾ ਆਈਡੀ ਕਾਰਡ ਦਿਓ, ਆਦਾ ਆਧਾਰ ਕਾਰਡ ਦਿਓ, ਵਿਖਾਓ ਕਿੱਥੋਂ ਦੇਗਾ ਤੁਸੀਂ। ਹੁਣ ਕੋਈ ਪੁੱਛ ਹੜਤਾਲ ਹੀ ਨਹੀਂ ਹੈਗੀ ਜੀ, ਹੁਣ ਕੋਈ ਕਿਸੇ ਤਰ੍ਹਾਂ ਦੀ ਪੁੱਛ ਦੱਸ ਨਹੀਂ ਹੈਗੀ। ਜਦੋਂ ਦਾ ਇੱਥੇ ਆਇਆ ਸੀ ਨਾ ਆਪਣਾ ਪਾਣੀ ਆ ਇੱਥੇ ਖੇਤਾਂ 'ਚ ਫਿਰ ਰਿਹਾ ਜੀ, ਉਦੋਂ ਤਾਂ ਮੈਂ ਤਾਂ ਨਹੀਂ ਵੇਖਿਆ ਇੱਥੇ ਕੋਈ ਆਇਆ ਹੋਵੇਗਾ।
ਕੀ ਹਾਲਾਤ ਕਿਸ ਤਰ੍ਹਾਂ ਨੇ ਹੜ੍ਹ ਦੇ?
ਹਾਲਾਤ ਜੀ ਮਾੜੇ ਨਹੀਂ, ਹੁਣ ਪਾਣੀ ਚੜਿਆ ਜਾਂਦਾ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ, ਇਹ ਕਮ ਸੇ ਕਮ ਪੁਲ ਦੇ ਉੱਤੇ ਲੰਘਣਾ ਸ਼ੁਰੂ ਹੋਣ ਲੱਗਾ ਗਿਆ ਜੀ। ਸੜਕਾਂ ਦੇ ਉੱਪਰ ਵੀ ਲੰਘ ਗਿਆ ਜੀ। ਆਹ ਰਾਮ ਸਿੰਘ ਵਾਲੀ ਬਣੀ ਹੈ ਸੜਕ ਹੈਗੀ ਹੈ ਪੁਲੀਆਂ ਵਾਲੀ, ਇਹਦੇ ਉੱਤੇ ਲੰਘਣ ਲੱਗ ਪਿਆ ਜੀ। ਮੈਂ ਤਾਂ ਇਹ ਮੰਗ ਕਰਨਾ ਚਾਹਣਾ ਵੀ ਆਪਣੇ ਹਦਾਇਤ ਕਰਨ ਆ ਜਿਹੜੀ ਰੱਛ ਵਾਲੀ ਹੈਗੀ ਹੈ, ਵੀ ਇਹ ਕੋਈ ਮੁਲਾਜ਼ਮ ਭੇਜਣ ਆਪਣੇ ਸਰਕਾਰ ਤੇ ਇਹਨਾਂ ਨੂੰ ਆਦਾ ਰੋਕਣ, ਤੇ ਬਸ ਇਹੀ ਹਦਾਇਤ ਹੈ। ਤੇ ਬਾਕੀ ਆਦਾ ਮੰਗ ਇਹ ਹੈਗੀ ਜੀ, ਸਾਡਾ ਤੇ ਸਾਰ ਸੁਣਨ, ਲੋਕਾਂ ਦੇ ਵਿਚਾਰ ਸੁਣਨ ਜਾਂ ਜੇ ਸਾਡੀ ਮਦਦ ਕਰਨ, ਹੋਰ ਤੇ ਕੀ ਹੈ। ਹਾਂਜੀ, ਮਦਦ ਵਾਸਤੇ ਨਹੀਂ ਆ ਰਹੇ ਨੇ ਜੀ, ਵੇਖਣ ਵਾਸਤੇ। ਜੇ ਕੋਈ ਰਾਸ਼ਨ ਮਿਲਦਾ ਤੇ ਜੀ ਉਹ ਆ ਕੇ ਤੇ ਉਹ ਆਪ ਲੈ ਕੇ ਚਲੇ ਜਾਂਦੇ ਨੇ, ਸਾਡੇ ਵਾਸਤੇ ਕੋਈ ਪੁੱਛ ਗੋਛ ਹੀ ਨਹੀਂ ਹੈਗੀ ਜੀ।